ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ BR Ambedkar ਦੀ ਅੰਮ੍ਰਿਤਸਰ 'ਚ 26 ਜਨਵਰੀ ਨੂੰ ਹੋਈ ਘਟਨਾ ਕਾਰਨ ਦਲਿਤ ਭਾਈਚਾਰੇ 'ਚ ਜਿੱਥੇ ਰੋਸ ਪਾਇਆ ਗਿਆ, ਉੱਥੇ ਹੀ ਭਾਈਚਾਰੇ ਵੱਲੋਂ ਭੰਡਾਰੀ ਪੁਲ ਤੇ ਲਗਾਏ ਗਏ ਧਰਨੇ ਦੌਰਾਨ ਪੁੱਜੇ ਸਮਾਜ ਦੇ ਆਗੂ ਵਿੱਕੀ ਜੀਦਾ, ਕੁਮਾਰ ਦਰਸ਼ਨ ਅਤੇ ਹੋਰ ਆਗੂਆਂ ਵੱਲੋਂ ਇਸ ਘਟਨਾ ਦੀ ਕੜੇ ਸ਼ਬਦਾਂ ਵਿੱਚ ਨਿੰਦਾ ਕੀਤੀ ਗਈ ਅਤੇ ਉਹਨਾਂ ਇਸ ਘਟਨਾ 'ਚ ਸ਼ਾਮਿਲ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ।
ਜੋ ਕਿ ਕੱਲ ਇੱਕ ਬੜੀ ਹੀ 26 ਤਰੀਕ ਵਾਲੇ ਦਿਨ ਨਿੰਦਨੀय ਘਟਨਾ ਹੋਈ ਸੀ। ਇੱਕ ਵਿਅਕਤੀ ਨੇ ਬਾਬਾ ਸਾਹਿਬ ਦੀ ਮੂਰਤੀ ਨੂੰ ਹਥੌੜਿਆਂ ਨਾਲ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ, ਸੰਵਿਧਾਨ ਨੂੰ ਤੇਲ ਪਾ ਕੇ ਸਾੜਿਆ। ਉਸ ਦੇ ਰੋਸ ਵਜੋਂ ਅੱਜ ਵਾਲਮੀਕੀ ਸਮਾਜ ਨੇ, ਸਾਰੇ ਦਲਿਤ ਸਮਾਜ ਨੇ ਅੱਜ ਧਰਨਾ ਲਾਇਆ ਸੀ, ਭੰਡਾਰੀ ਪੁਲ ਬੰਦ ਕੀਤਾ ਸੀ। ਔਰ ਜੋ ਕਿ ਸਾਡੇ ਮਾਨਯੋਗ ਪੁਲਿਸ ਕਮਿਸ਼ਨਰ ਇੱਥੇ ਆਏ ਸੀ ਧਰਨਾ ਚੁਕਾਉਣ ਵਾਸਤੇ, ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਜੋ ਤੁਹਾਡਾ ਸਮਾਜ, ਜਿਵੇਂ ਤੁਹਾਡਾ ਸਮਾਜ ਜੋ ਜੋ ਧਾਰਾ ਲਵਾਉਣਾ ਚਾਹੇਗਾ, ਜੋ ਤੁਹਾਡੀਆਂ ਮੰਗਾਂ ਨੇ, ਉਹ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ। ਉਹਨਾਂ ਦੇ ਆਸ਼ਵਾਸਨ ਤੇ ਹੀ ਅਸੀਂ ਹੁਣ ਸਾਰਾ ਜਿਹੜਾ ਧਰਨਾ ਫਿਲਹਾਲ ਲਈ ਚੁੱਕ ਲਿਆ ਵਾ ਤੇ ਟ੍ਰੈਫਿਕ ਜਿਹੜੀ ਆ ਆਵਾਜਾਈ ਸਟਾਰਟ ਕਰਤੀ ਆ। ਤੇ ਅੱਗੇ ਤੋਂ ਵੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਜਿਹੜੇ ਇਹ ਸ਼ਰਾਰਤੀ ਅਨਸਰ ਨੇ, ਜਿਹੜੇ ਕਿ ਇੱਕ ਦੂਜੇ ਸਮਾਜ ਨਾਲ ਦੂਜੇ ਸਮਾਜ ਨੂੰ ਲੜਾਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਪੰਜਾਬ ਦਾ ਜੋ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ, ਇਹਨਾਂ ਤੇ ਇੰਟੈਲੀਜੈਂਸ ਨੂੰ ਤੇ ਪੁਲਿਸ ਨੂੰ ਨੱਥ ਪਾਉਣੀ ਚਾਹੀਦੀ ਹੈ, ਤਾਂ ਜੋ ਪੰਜਾਬ ਜਿਹੜਾ ਕਿ ਪੰਜਾਂ ਦਰਿਆਵਾਂ ਦਾ ਇੱਕ ਰਾਜ ਆ, ਇੱਕ ਜਿੱਥੇ ਹੱਸਦਾ ਖੇਡਦਾ ਸਾਡਾ ਪੰਜਾਬ ਆ, ਇਹਨੂੰ ਕਿਸੇ ਵੀ ਮਾੜੇ ਅਨਸਰ ਦੀ ਨਜ਼ਰ ਨਾ ਲੱਗ ਸਕੇ।
ਪਰਚਾ ਹੋ ਜਾਣਾ, ਬੰਦਾ ਫੜ ਲੈਣਾ, ਉਹ ਕੋਈ ਸੈਟੀਸਫੈਕਸ਼ਨ ਨਹੀਂ ਹੈ। ਜਦ ਤੱਕ ਉਹਦੀ ਜੜ ਥੱਲੇ ਤੱਕ ਨਹੀਂ ਨਾ ਜਾਂਦੀ, ਤਦ ਤੱਕ ਕੋਈ ਐਸੀ ਕੋਈ ਗੱਲ ਨਹੀਂ ਹੈ। ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਉਹਦੀ ਤਹਿਕੀਕਾਤ, ਕਿਹੜੀਆਂ ਏਜੰਸੀਆਂ ਨੇ ਭੇਜਿਆ, ਕਿਹਨੇ ਉਹਨੂੰ ਭੇਜਿਆ, ਉਹ ਕਦੋਂ ਤੋਂ ਆਇਆ, ਉਹਦੀ ਘੱਟ ਤੋਂ ਘੱਟ ਨਹੀਂ ਇੱਕ ਮਹੀਨੇ ਦੀ ਜਿਹੜੀ ਆ ਫੋਨ ਕਾਲ ਡਿਟੇਲ ਜਿਹੜੀ ਉਹ ਕੱਢਣੀ ਚਾਹੀਦੀ ਆ, ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤਾਂ ਹੋ ਸਕਦਾ। ਕਿਉਂਕਿ ਉਹ ਬੰਦਾ ਤਾਂ ਰਾਤੀ ਫੜ ਲਿਆ ਸੀ, ਪਰਚਾ ਵੀ ਰਾਤ ਹੋ ਗਿਆ, ਪਰ ਉਹਦੀ ਤਹਿਕੀਕਾਤ ਜਿਹੜੀ ਹੈ ਨਾ ਉਹ ਜ਼ਰੂਰੀ ਹੈ। ਹੱਲ ਬਾਤਚੀਤ ਨਾਲ ਹੀ ਹੁੰਦਾ ਹੈ, ਕਿਉਂਕਿ ਅਸੀਂ ਇਨਸਾਫ ਮੰਗਦੇ ਹਾਂ ਜੀ। ਉੱਦਾਂ ਨਾ ਮਿਲੇ ਤੇ ਸਾਨੂੰ ਬਹਿਣਾ ਪੈਂਦਾ, ਸਾਡੀ ਮਜਬੂਰੀ ਆ। ਕਿਸੇ ਨੂੰ ਕਸ਼ਟ ਦੇਣ ਦੇ ਵਾਸਤੇ ਨਹੀਂ ਆ ਵੀ ਕਿਸੇ ਬੱਚਿਆਂ ਨੇ ਸਕੂਲੇ ਜਾਣਾ, ਕਿਸੇ ਨੇ ਹਸਪੀਟਲ ਜਾਣਾ, ਸਾਡੀਆਂ ਇਹੋ ਜਿਹੀਆਂ ਭਾਵਨਾਵਾਂ ਨਹੀਂ ਹੈਗੀਆਂ। ਪਰ ਜਦ ਤੱਕ ਸਾਡੀ ਗੱਲ ਨਹੀਂ ਸੁਣੀ ਜਾਂਦੀ, ਸਾਨੂੰ ਆਪਣੀ ਗੱਲ ਸੁਣਾਉਣ ਵਾਸਤੇ ਹੀ ਇਹ ਜਿਹੜਾ ਬੰਦ ਦਾ ਮੈਸੇਜ ਦੇਣਾ ਪੈਂਦਾ।
ਅੱਜ ਜੋ ਗੁਰੂ ਨਗਰੀ ਦੇ ਵਿੱਚ ਮੰਦਭਾਗੀ ਘਟਨਾ ਹੋਈ, ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਹਥੌੜੇ ਚਲਾਏ ਗਏ, ਕਨਸਟੀਟਿਊਸ਼ਨ ਨੂੰ ਸਾੜਿਆ ਗਿਆ, ਇਹ ਕੋਈ 1, 2, 3 ਮਿੰਟ ਦਾ ਕੰਮ ਨਹੀਂ ਹੈਗਾ, ਘੱਟੋ ਘੱਟ ਨਹੀਂ ਅੱਧੇ ਘੰਟੇ ਦੀ ਸਾਜ਼ਿਸ਼ ਹੈਗੀ ਆ। ਉੱਥੇ ਜਿਹੜੇ ਲੋਕ ਉੱਥੇ ਮੌਜੂਦ ਸੀ, ਉਹਨਾਂ ਨੇ ਉਹਨਾਂ ਨੂੰ ਉਤਾਰ ਕੇ ਤੇ ਪਕੜ ਕੇ ਦਿੱਤਾ, ਲੇਕਿਨ ਜਦੋਂ ਉਹ ਹਥੌੜਾ ਲੈ ਕੇ ਉੱਪਰ ਚੜ੍ਹਦਾ ਆ, ਉਦੋਂ ਸਿਕਿਉਰਿਟੀ ਕਿੱਥੇ ਸੀ? ਜਦੋਂ ਕਨਸਟੀਟਿਊਸ਼ਨ ਨੂੰ ਥੱਲੇ ਅੱਗ ਲਾਈ ਜਾਂਦੀ ਹੈ, ਥੱਲੇ ਹਥੌੜੇ ਚਲਾਏ ਜਾਂਦੇ, ਉਦੋਂ ਸਿਕਿਉਰਿਟੀ ਕਿੱਥੇ ਸੀ? ਇਹ ਜਿਹੜੀ ਆ ਮਸਲਾ ਆ, ਬੜੀ ਅੱਗੇ ਤੱਕ ਜਾਏਗਾ, ਸੁਪਰੀਮ ਕੋਰਟ ਤੱਕ ਮਸਲਾ ਜਾਏਗਾ। ਜਿਹੜੇ ਦੋਸ਼ੀ ਇੱਥੇ ਇੰਕਲੂਡ ਹਨ, ਹੋਣੇ ਆ, ਹੋਰ ਵੀ ਹੋਣੇ ਆ, ਤੇ ਜਾਂ ਸਰਕਾਰ ਵੱਲੋਂ NSA ਲੱਗਣਾ ਹੈ। ਉਹ ਸਾਰੀਆਂ ਡਿਮਾਂਡਾਂ ਜਿਹੜੀਆਂ ਸਰਕਾਰ ਦੇ ਨੁਮਾਇੰਦਿਆਂ ਨੂੰ ਦਿੱਤੀਆਂ ਗਈਆਂ, ਜੇ ਉਹ ਨਹੀਂ ਲਾਉਂਦੀਆਂ ਤੇ ਫਿਰ ਇਸ ਤਰ੍ਹਾਂ ਦੀ ਚਿੰਗਾਰੀਆਂ ਦੁਬਾਰਾ ਸੜਕਾਂ ਤੇ ਆਣ ਕੇ ਅੱਗ ਦਾ ਰੂਪ ਬਣਾਉਣਗੀਆਂ। ਜਾਵੇ।